ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ। ਬਾਬਾ DEVIL ਸਿੰਘ ਜੀ, ਦੀਪ ਸਿੰਘ ਜੀ ਦਾ ਦੇ ਨਾਲ ਵਿਚਾਰ ਦੇ ਵਿੱਚ ਸਵਾਲ ਆਇਆ ਕਿ ਪਰਮੇਸ਼ਰ ਦਾ ਜਿਹੜਾ ਦੁਸ਼ਟਾਂ ਨੂੰ ਸੰਘਾਰਨ ਵਾਲਾ ਕਰੂਰ ਰੂਪ ਦਿਖਾਇਆ ਗਿਆ, ਕਰੂਰ ਰੂਪ ਬਾਰੇ ਵਿਚਾਰਾਂ ਹਨ ਵੀ ਜਿੱਥੇ ਮਾਰਦਾ ਵੀ ਆ, ਜੇ ਰੱਖਿਆ ਕਰਦਾ ਤਾਂ ਮਾਰਦਾ ਵੀ ਆ, ਵੀ ਉਹਦੇ ਤੇ ਵਿਚਾਰ ਦਿੱਤੀ ਜਾਵੇ। ਉਹਦੇ ਵਿੱਚ ਅਕਾਲ ਸ਼ਰਨ ਆਏ ਨੂੰ ਕੰਠ ਲਾਉਂਦਾ ਤੇ ਸਾਕਤਾਂ ਦੁਸ਼ਟਾਂ ਕਪਟੀਆਂ ਦਾ ਨਾਸ਼ ਵੀ ਕਰਦਾ। ਜੇਕਰ ਇਹ ਵਿਚਾਰਦੇ ਹਾਂ ਗੁਰਬਾਣੀ ਦੇ ਵਿੱਚ ਮਾਰੇ ਰਾਖੈ ਏਕੋ ਆਪ ਮਾਨੁਖ ਕੈ ਕਿਛ ਨਾਹੀ ਹਾਥ। ਹੁਣ ਜ਼ਿਆਦਾਤਰ ਤਾਂ ਸਿਰਫ ਆਪਣੇ ਰੱਖਿਆ ਕਰਨ ਵਾਸਤੇ ਹੀ ਪੜ੍ਹਦੇ ਨੇ, ਉਹਨੂੰ ਵੀ ਵਿਚਾਰਦੇ ਨੇ, ਪਰ ਉਸ ਚੀਜ਼ ਨੂੰ ਵੀ ਵਿਚਾਰੋ ਵੀ ਮਾਰੇ ਵੀ ਕਿਹਾ ਨਾਲ, ਮਾਰਦਾ ਵੀ ਆ, ਤੇ ਮਾਰੂਗਾ ਜਦੋਂ ਫਿਰ ਉਹ ਭਿਆਨਕ ਰੂਪ ਹੀ ਹੁੰਦਾ ਉਹਦਾ ਫਿਰ ਜਦੋਂ ਮਾਰਦਾ। ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਇਹ ਵੀ ਕਿਹਾ ਵੀ ਸੰਸਾਰ ਨੂੰ ਪੈਦਾ ਵੀ ਕਰਦਾ, ਇੱਕੋ ਹੀ ਜਿਹੜਾ ਸੰਸਾਰ ਨੂੰ ਪੈਦਾ ਕਰਦਾ, ਤ੍ਰੈ ਗੁਣੀ ਮਾਇਆ ਨੂੰ ਇੱਕੋ ਹੀ ਚਲਾ ਰਿਹਾ, ਇੱਕੋ ਹੀ ਸੰਸਾਰੀ ਇੱਕੋ ਹੀ ਭੰਡਾਰੀ ਆ, ਪਾਲਣ ਪੋਸ਼ਣ ਕਰਦਾ, ਇੱਕ ਇੱਕ ਲਾਏ ਦੀਵਾਨ, ਮਾਰਦਾ ਵੀ ਆਪ ਹੀ ਆ। ਮਾਰੇ ਰਾਖੇ ਇੱਕੋ ਆਪ ਮਾਨਸ ਕੇ ਕਿਛ ਨਾਹੀ ਹਾਥ। ਜਦੋਂ ਮਾਰੂਗਾ ਤਾਂ ਫਿਰ ਉਹਦਾ ਸਾਕਤਾਂ ਨਿੰਦਕਾਂ ਤਾਂ ਉਹਦਾ ਜਿਹੜਾ ਸਰੂਪ ਹੋਊਗਾ, ਰੂਪ ਹੋਊਗਾ, ਉਹ ਤਾਂ ਗੁੱਸੇ ਵਾਲਾ ਭੈੜਾ ਹੀ ਲੱਗੂ, ਜਦ ਕਿ ਵੀਰ ਰਸ ਹੁੰਦਾ ਉਹ। ਹੁਣ ਜਿਵੇਂ ਹਰਨਾਕਸ ਨੂੰ ਮਾਰਿਆ, ਹਰਨਾਕਸ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ, ਨਾਨਕ ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ। ਹੁਣ ਹਰਨਾਕਸ ਦੁਸ਼ਟ ਨੂੰ ਮਾਰਿਆ ਤੇ ਪ੍ਰਹਿਲਾਦ ਨੂੰ ਤਾਰਿਆ, ਦੋਨੇ ਪੱਖ ਹੋਣਗੇ। ਹੁਣ ਜਦੋਂ ਹਰਨਾਕਸ ਨੂੰ ਮਾਰਿਆ ਤਾਂ ਉਹਦਾ ਉਹ ਕਰੂਰ ਰੂਪ ਹੀ ਆ। ਨਮੋ ਕਰੂਰ ਕਰਮੇ, ਨਮੋ ਨਿਤ ਨਾਰਾਇਣੇ ਕਰੂਰ ਕਰਮੇ ਕਿਹਾ ਸ੍ਰੀ ਦਸਮ ਗ੍ਰੰਥ ਦੇ ਵਿੱਚ ਵੀ ਮਸੰਦ ਤੇਲ ਪਾ ਕੇ ਵੀ ਸਾੜੇ ਨੇ, ਲੇਕਿਨ ਉਹਦੇ ਪਿੱਛੇ ਵੀ ਪ੍ਰੇਮ ਆ, ਜਿਹਦੀ ਅੱਖ ਖੁੱਲੀ ਹੋਊ ਉਹ ਦੇਖ ਲੂਗਾ ਵੀ ਉਹਦੇ ਜਿਹੜੇ ਕਰੂਰ ਕਰਮ ਵੀ ਨੇ, ਵੀ ਦੁਸ਼ਟਾਂ ਨੂੰ ਸੰਘਾਰ ਵੀ ਕਰਦਾ, ਉਹ ਵਿਕਾਰ ਹੀ ਸਾੜਦਾ, ਕਿਉਂਕਿ ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਥਾਏ। ਹਉਮੈ ਦਾ ਨਾਮ ਨਾਲ, ਹੁਕਮ ਦੇ ਨਾਲ ਵਿਰੋਧ ਆ ਹੰਕਾਰ ਦਾ, ਤੇ ਸਭੇ ਘਟ ਰਾਮ ਬੋਲਦਾ, ਘਟ ਘਟ ਮੇ ਹਰਜੂ ਆ। ਚਾਹੇ ਕੋਈ ਸਾਕਤ ਨਿੰਦਕ ਨੇ ਜਿੰਨੇ ਵੀ ਨੇ, ਹੈਗਾ ਤਾਂ ਸਾਰਿਆਂ ਦੇ ਹਿਰਦੇ ਵਿੱਚ ਹਰਜੂ ਆ, ਲੇਕਿਨ ਉਹਨਾਂ ਦੇ ਹਉਮੈ ਦੀਆਂ ਐਨਕਾਂ ਲੱਗੀਆਂ ਜਿਹੜੀਆਂ, ਹੰਕਾਰ ਦਾ ਸਿਰ ਇੰਨਾ ਉੱਚਾ, ਜਿੱਦਾਂ ਡਾਕਟਰ ਵੀ ਕਈ ਵਾਰ ਜਵਾਬ ਦੇ ਦਿੰਦੇ ਨੇ ਵੀ ਘਰੇ ਲੈ ਜਾਓ, ਵੀ ਸੇਵਾ ਕਰ ਲਓ, ਇਹਦਾ ਇਲਾਜ ਨਹੀਂ ਹੋਣਾ। ਜਿਹਦਾ ਇਲਾਜ ਨਾ ਹੋਣ ਵਾਲਾ ਹੋਵੇ ਉਹਦਾ ਇਲਾਜ ਫਿਰ ਤੇਲ ਪਾ ਕੇ ਸਾੜ ਕੇ ਕੀਤਾ ਦਸਮ ਪਾਤਸ਼ਾਹ ਨੇ। ਇਸੇ ਤਰ੍ਹਾਂ ਜਿਵੇਂ ਹਰਨਾਕਸ ਨੂੰ ਆਪ ਮਾਰਿਆ ਪ੍ਰਹਿਲਾਦ ਨੂੰ ਤਾਰਨ ਵਾਸਤੇ, ਤੇ ਜਿੱਦਾਂ ਉਹ ਹੋਰ ਵੀ ਬਹੁਤ ਜਗ੍ਹਾ ਤੇ ਵਿਚਾਰ ਆਈ ਆ, ਜਿਵੇਂ ਉਗਰਦੰਤੀ ਬਾਣੀ ਬਾਰੇ ਵੀ ਆ, ਨਮੋ ਉਗਰਦੰਤੀ ਅਨੰਤੀ ਸਵਈਆ, ਵੀ ਉਗਰਦੰਤੀ ਵੀ ਭਿਆਨਕ ਦੰਦਾਂ ਵਾਲੀ, ਜਦੋਂ ਵਿਵੇਕ ਬੁੱਧ ਆ ਜਿਹੜੀ ਉਹਦੇ ਰੂਪ ਨੇ ਸਾਰੇ। ਵਿਵੇਕ ਬੁੱਧ ਜਦੋਂ ਤੱਤ ਗਿਆਨ ਦਿੰਦੀ ਆ ਤਾਂ ਉਹਦਾ ਪ੍ਰੇਮ ਰਸ ਵਾਲਾ ਵੀ ਦਿੰਦੀ ਆ, ਜਦੋਂ ਵਿਵੇਕ ਬੁੱਧ ਫਿਰ ਉਗਰ ਰੂਪ ਦਿਖਾਉਂਦੀ ਆ, ਉਹ ਫਿਰ ਸਾਕਤਾਂ ਨਿੰਦਕਾਂ ਨੂੰ ਚੰਗਾ ਨਹੀਂ ਲੱਗਦਾ।
ਹੋਰ ਵੀ ਬਹੁਤ ਵੀ ਜਿੱਦਾਂ ਲੰਕਾ ਲੂਟੀ ਦੈਂਤ ਸੰਤਾਪੇ ਰਾਮਚੰਦ ਮਾਰਿਓ ਅਹਿ ਰਾਵਣ। ਇੱਥੇ ਵੀ ਜੇ ਰਾਮਚੰਦ ਨੇ ਰਾਵਣ ਨੂੰ ਮਾਰਿਆ ਤਾਂ ਉਹਦਾ ਕਰੂਰ ਰੂਪ ਹੀ ਆ ਉਹ, ਕਿਉਂਕਿ ਪ੍ਰੇਮ ਰਸ 'ਚ ਤਾਂ ਮਾਰ ਨਹੀਂ ਸਕਦਾ। ਦੋਨੇ ਹੀ ਰੂਪ ਨੇ, ਖਾਲ ਤੱਤ ਖਾਲਸਾ ਦੇਵਤਿਆਂ ਦੈਂਤਾਂ ਦੋਨਾਂ ਤੋਂ ਉੱਤੇ ਆ। ਕਿ ਚੰਡੀ ਦੀ ਵਾਰ ਦੇ ਵਿੱਚ ਵੀ ਆਇਆ ਵੀ ਅਹ ਤੈਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ। ਪਹਿਲਾਂ ਕੀ ਆਇਆ ਵੀ ਸਿਰਜੇ ਦਾਨਵ ਦੇਵਤੇ ਤਿਨ ਅੰਦਰ ਬਾਦ ਰਚਾਇਆ, ਵੀ ਦੇਵਤੇ ਸੁਭਾਅ ਵਾਲੇ ਵੀ ਪੈਦਾ ਕੀਤੇ ਨੇ ਸੰਸਾਰ 'ਚ ਲੋਕ, ਦੈਂਤ ਸੁਭਾਅ ਵਾਲੇ ਵੀ ਪੈਦਾ ਕੀਤੇ ਨੇ। ਜਦੋਂ ਦੈਂਤਾਂ ਦੀ ਸ਼ਕਤੀ ਜ਼ਿਆਦਾ ਵੱਧ ਜਾਂਦੀ ਆ, ਉਪੱਦਰਵੀ ਲੋਕਾਂ ਦੀ ਸੰਸਾਰ 'ਚ ਜਿਵੇਂ ਹੁਣ ਵਧੀ ਹੋਈ ਆ, ਤਾਂ ਉਦੋਂ ਫਿਰ ਕੀ ਕਹਿੰਦੇ ਨੇ, ਤਾਂ ਹੀ ਦੁਰਗਾ ਸਾਜ ਕੇ ਦੈਂਤਾਂ ਦਾ ਨਾਸ਼ ਕਰਾਇਆ, ਵੀ ਤਾਂ ਹੀ ਕੋਈ ਗੁਰਮੁਖ ਪ੍ਰਗਟ ਕੀਤਾ, ਤੱਤ ਖਾਲਸਾ ਪ੍ਰਗਟ ਕੀਤਾ, ਅਕਾਲੀ ਫੌਜਾਂ ਭੇਜੀਆਂ ਹਾਂ, ਵੀ ਦੈਂਤਾਂ ਦਾ ਨਾਸ਼ ਕਰਾਉਣ ਵਾਸਤੇ ਜਿਹੜਾ ਸੰਸਾਰ ਦਾ ਇੰਬੈਲੈਂਸ ਹੋ ਜਾਂਦੀ ਹੈ ਚੀਜ਼, ਕਿਉਂਕਿ ਦੋਨੇ ਪ੍ਰਗਟ ਤਾਂ ਉਹਨੇ ਕੀਤੇ ਨੇ, ਸਿਰਜੇ ਦਾਨਵ ਦੇਵਤੇ ਤਿਨ ਅੰਦਰ ਬਾਦ ਰਚਾਇਆ, ਵੀ ਦੋ ਤਰ੍ਹਾਂ ਦੇ ਸੁਭਾਅ ਤਾਂ ਪ੍ਰਗਟ ਹੁਕਮੇ ਹੀ ਕੀਤੇ ਨੇ। ਪਰ ਜਦੋਂ ਇਹਨਾਂ ਵਿੱਚ ਇੰਬੈਲੈਂਸ ਹੋ ਜਾਂਦਾ, ਬੈਲੈਂਸ ਵਿਗੜ ਜਾਂਦਾ, ਵੀ ਦੈਂਤਾਂ ਦੀ ਸ਼ਕਤੀ, ਉਪੱਦਰਵੀ ਲੋਕਾਂ ਦੀ ਸ਼ਕਤੀ ਜ਼ਿਆਦਾ ਉੱਤੇ ਆ ਜਾਂਦੀ ਆ, ਗਰੀਬ ਪਿਸਦੇ ਨੇ, ਫਿਰ ਤਾਂ ਹੀ ਦੁਰਗਾ ਸਾਜ ਕੇ ਦੁਰਗਾ ਗੁਰਮੁਖ ਆ, ਚੰਡੀ ਆ, ਹੁਕਮੀ ਖਾਲਸਾ ਤੱਤ ਖਾਲਸਾ, ਵੀ ਉਹਨਾਂ ਦਾ ਨਾਸ਼ ਕਰਾਇਆ। ਤੇ ਜੋ ਜਿਵੇਂ ਉਹਦੇ ਵਿੱਚ ਵੀ ਆਇਆ ਕਿ ਮਹਾਦਾੜ ਦਾੜੰ ਸੋ ਸੋਹੰ ਅਪਾਰੰ, ਵੀ ਇੱਥੇ ਵੀ ਉਹਦਾ ਉਹ ਰੂਪ ਦਿਖਾਇਆ ਹੋਇਆ ਵੀ ਮਹਾਦਾੜ ਐਡੀ ਵੀ ਮਹਾਦਾੜ ਆ ਵੀ ਜਿਹਨੇ ਚਰਬੀਆਂ ਜੀਵ ਜੱਗੀਆਂ ਹਜ਼ਾਰਾਂ, ਵੀ ਕਿੰਨੇ ਹੀ ਚੱਬ ਦਿੰਦਾ, ਕਿਉਂਕਿ ਮਾਰਦਾ ਵੀ ਆ ਤੇ ਰੱਖਦਾ ਵੀ ਆ। ਕਈ ਵਾਰ ਲੋਕ ਕਹਿੰਦੇ ਨੇ ਵੀ ਹੜ੍ਹ ਆ ਗਿਆ ਜਾਂ ਫਿਰ ਪਰਮੇਸ਼ਰ ਨੇ ਕਹਿਰ ਕਰਤਾ, ਵੀ ਕਿੰਨੇ ਜੀਵ ਮਰ ਗਏ, ਕਿੰਨੇ ਲੋਕ ਮਰ ਗਏ, ਇੱਥੇ ਆਹ ਹੋ ਗਿਆ, ਇੱਥੇ ਉਹ ਹੋ ਗਿਆ, ਤੇ ਰੱਬ ਨੂੰ ਉਲਾਂਭੇ ਵੀ ਦਿੰਦੇ ਨੇ ਨਾ। ਉਹ ਰੂਪ ਉਹਦਾ ਚੰਗਾ ਨਹੀਂ ਲੱਗਦਾ। ਤੇ ਜਿਹੜਾ ਦੋਨਾਂ ਨੂੰ ਵਿਚਾਰ ਲੈਂਦਾ, ਦੋਨਾਂ ਨੂੰ ਦੇਖ ਲੈਂਦਾ, ਉਹ ਕਹਿੰਦਾ ਵੀ ਭਾਵੇਂ ਰਾਖ ਭਾਵੇਂ ਮਾਰ, ਵੀ ਜੋ ਰਾਜ ਦੇ ਤੋਂ ਕਵਨ ਬੜਾਈ ਤੋਂ ਜੋ ਭੀਖ ਮੰਗਾਏ ਤੋਂ ਕਿਆ ਘਟ ਜਾਈ। ਜਿਹੜਾ ਇਸ ਇੱਥੇ ਆ ਜਾਂਦਾ ਉਹ ਫਿਰ ਕੰਪਲੀਟ ਸਰੈਂਡਰ ਉਹੀ ਕਰਦਾ। ਲੇਕਿਨ ਇਹ ਭੁੱਲ ਜਾਂਦੇ ਨੇ ਵੀ ਜਿੱਤੇ ਔਲੀਆ ਅੰਬੀਆ ਗੌਂਸ ਹੈ ਹੈ ਸਭੇ ਕਾਲ ਕੇ ਅੰਤ ਦਾੜਾਂ ਤਲੇ ਹੈ। ਜਿੱਦੇ ਔਲੀਆ ਅੰਬੀਆ ਗੌਂਸ ਹੋਏ ਨੇ, ਚਾਹੇ ਕੋਈ ਵੱਡੇ ਵੱਡੇ ਸੰਸਾਰੀ ਲੀਡਰ ਵੀ ਹੋਏ ਨੇ, ਚਾਹੇ ਵੱਡੇ ਵੱਡੇ ਰਾਜੇ ਹੋਏ ਨੇ ਕਹਾਉਣ ਵਾਲੇ, ਅੰਤ ਨੂੰ ਕਹਿੰਦੇ ਵੀ ਕਾਲ ਦੀਆਂ ਜੜ੍ਹਾਂ ਥੱਲੇ ਚੱਬੇ ਜਾਂਦੇ ਨੇ। ਹੁਣ ਦੁਸ਼ਟਾਂ ਨੂੰ ਮਾਰਦਾ ਵੀ ਆ ਪਰਮੇਸ਼ਰ, ਇਹ ਵੀ ਸਾਨੂੰ ਵਿਚਾਰ ਕਰਨੀ ਪੈਣੀ ਹੈ ਨਾ, ਵੀ ਜਿਵੇਂ ਆਇਆ ਵੀ ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ, ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਹੁਣ ਇੱਥੇ ਦੁਸ਼ਟ ਦੂਤ ਨੇ ਜਿਹੜੇ, ਇੱਕ ਤਾਂ ਸਾਡੇ ਅੰਦਰਲੇ ਵਿਕਾਰ ਹੁੰਦੇ ਨੇ, ਤੇ ਇਹੀ ਜੇ ਜੇ ਅੰਦਰਲੇ ਵਿਕਾਰ ਜ਼ਿਆਦਾ ਲੋਕਾਂ ਦੇ ਵਿੱਚ ਜ਼ਿਆਦਾ ਵੱਧ ਜਾਣ ਸੁਸਾਇਟੀ 'ਚ, ਤਾਂ ਉਹ ਬਾਹਰ ਵੀ ਉੱਦਾਂ ਦਾ ਹੀ ਸੁਭਾਅ ਪ੍ਰਗਟ ਕਰਦੇ ਨੇ, ਉੱਦਾਂ ਦਾ ਕਰੈਕਟਰ ਪ੍ਰਗਟ ਕਰਦੇ ਨੇ, ਤੇ ਉਹ ਫਿਰ ਦੁਸ਼ਟ ਦੂਤ ਵੱਧ ਜਾਂਦੇ ਨੇ। ਜਮ ਕੇ ਦੂਤ ਭਰਮ ਗਿਆਨੀ ਨੇ, ਜਿਵੇਂ ਕਪਟੀ ਨੇ, ਜਿਵੇਂ ਸੱਚ ਖੋਜ ਅਕੈਡਮੀ ਦੇ ਭਰਮ ਗਿਆਨ ਫੈਲਾਉਂਦੇ ਨੇ, ਵੀ ਕਹਿੰਦੇ ਵੀ ਦੋ ਦੋ ਹੁਕਮ ਹੁੰਦੇ ਨੇ। ਬਾਬਾ ਧਰਮ ਸਿੰਘ ਨਿਹੰਗ ਸਿੰਘ ਜੀ ਦੇ ਵੀ ਉਲਟ ਬੋਲਦੇ ਨੇ, ਉਹਨਾਂ ਨੂੰ ਵੀ ਬਦਨਾਮ ਕਰਦੇ ਨੇ ਜਿਹੜੇ ਸੱਚ ਖੋਜ ਅਕੈਡਮੀ ਦੇ ਪ੍ਰਬੰਧਕ ਬਣੇ ਹੋਏ ਨੇ ਹੁਣ।
ਉਹ ਇੱਦਾਂ ਦੇ ਦੁਸ਼ਟ ਹੁੰਦੇ ਨੇ, ਜਮ ਕੇ ਦੂਤ ਹੁੰਦੇ ਨੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਇਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਆ, ਤੇ ਕਿਉਂਕਿ ਉਹ ਹਰ ਜਨ ਦੀ ਉਹ ਰੱਖਦਾ, ਜਨ ਕੀ ਪੈਜ ਰੱਖੀ ਕਰਤਾਰੇ। ਚਾਹੇ ਬਾਦਸ਼ਾਹ ਨੇ, ਚਾਹੇ ਜੋ ਨੇ ਸੰਸਾਰੀ ਰਾਜੇ ਨੇ, ਚਾਹੇ ਉਹ ਸਾਰੇ ਬਸ ਉਹਦੇ ਹੀ ਨੇ, ਕਿਉਂਕਿ ਉਹ ਸਾਰਿਆਂ ਦੇ ਸਾਹ ਉਹਦੇ ਹੱਥ 'ਚ ਨੇ। ਕਿਸੇ ਦੀ ਧੜਕਣ ਰੋਕ ਵੀ ਸਕਦਾ ਤੇ ਚਲਾ ਵੀ ਸਕਦਾ, ਤੇ ਸਾਹ ਕੱਢ ਵੀ ਸਕਦਾ ਤੇ ਸਾਹ ਕੱਢਣ ਤੋਂ ਰੋਕ ਵੀ ਸਕਦਾ। ਤੇ ਜਦੋਂ ਚੰਡੀ ਫਿਰ ਪ੍ਰਗਟ ਹੁੰਦੀ ਆ ਤਾਂ ਉਹਦੇ ਵਿੱਚ ਇਹ ਵੀ ਆਇਆ ਫਿਰ, ਗੁੱਸੇ ਆਈ ਕਾਲਕਾ ਹੱਥ ਸੱਜੇ ਲੈ ਤਰਵਾਰ ਕੋ, ਏਦੂੰ ਪਰ ਓਤ ਪਰ ਹਰਨਾਕਸ ਕਈ ਹਜ਼ਾਰ ਕੋ, ਜਣਿੱਕਾ ਰਹੀ ਕੰਧਾਰ ਕੋ, ਸਦ ਰਹਿਮਤ ਤੇਰੇ ਵਾਰ ਕੋ। ਹੁਣ ਇਹਦੇ ਵਿਵੇਕ ਬੁੱਧ ਕਿਉਂ ਕਿਹਾ ਵੀ ਗੁੱਸੇ ਆਈ ਕਾਲਕਾ ਹੱਥ ਸੱਜੇ ਲੈ ਤਰ ਤਰਵਾਰ ਕਿਹਾ, ਵੀ ਏਦੂੰ ਪਰ ਊਤ ਪਰ ਹਰਨਾਕਸ ਕੀ ਨੇ, ਹਰ ਹਜ਼ਾਰਾਂ ਹੀ ਹਰਨਾਕਸ ਨੇ, ਹਜ਼ਾਰਾਂ ਤਰ੍ਹਾਂ ਦਾ ਭਰਮ ਹੋਵੇ ਚਾਹੇ ਕਿਸੇ ਦਾ, ਚਾਹੇ ਹਜ਼ਾਰਾਂ ਤਰ੍ਹਾਂ ਦੇ ਭਰਮ ਗਿਆਨੀ ਹੋਣ, ਚਾਹੇ ਹਜ਼ਾਰਾਂ ਤਰ੍ਹਾਂ ਦੇ ਫਿਜ਼ੀਕਲ ਲੈਵਲ ਦੇ ਉੱਤੇ ਸੰਸਾਰ ਦੇ ਵਿੱਚ ਲੋਕਾਂ ਦੇ ਉੱਤੇ ਜ਼ੁਲਮ ਕਰਨ ਵਾਲੇ ਹੋਣ, ਕਿਉਂਕਿ ਇਹ ਸਾਰੇ ਕਿਤੇ ਅਪਲਾਈ ਹੋਊਗੀ ਗੱਲ, ਨਿਰਾਕਾਰੀ ਲੈਵਲ ਤੇ ਹੋਊਗੀ ਤੇ ਬਾਹਰ ਵੀ ਹੁੰਦੀ ਆ। ਕਿਉਂਕਿ ਜਦੋਂ ਉਹਨੇ ਆਪ ਇਹ ਕਰਿਆ ਹੋਇਆ ਵੀ ਜਿੱਦਾਂ ਹੁਣ ਉਹਦੇ ਵਿੱਚ ਬਚਿੱਤਰ ਨਾਟਕ ਦੇ ਵਿੱਚ ਵੀ ਆਇਆ ਕਿ ਜਦੋਂ ਹਯਾਤ ਖਾਨ ਨੇ ਦਸਮ ਪਾਤਸ਼ਾਹ ਨੂੰ ਵੰਗਾਰਿਆ ਵੀ ਤੁਸੀਂ ਮੇਰੇ ਨਾਲ ਜੰਗ ਕਰ ਲਓ, ਵੀ ਫੌਜਾਂ ਦਾ ਕਾਹਨੂੰ ਨੁਕਸਾਨ ਕਰਾਉਣਾ, ਤਾਂ ਉਹਦੇ ਵਿੱਚ ਆਪ ਲਿਖਦੇ ਨੇ ਵੀ ਉਹ ਤੋਂ ਬਾਅਦ ਉਦਾਸੀ ਕਿਰਪਾਲ ਦਾਸ ਉਦਾਸੀ ਇਕੱਲਾ ਰਹਿ ਗਿਆ ਸੀਗਾ, ਤੇ ਇੱਕ ਰਾਤ ਪਹਿਲਾਂ ਜੰਗ ਤੋਂ ਪਹਿਲਾਂ ਸਾਰ ਜ਼ਿਆਦਾਤਰ ਉਹ ਜਿਹੜੇ ਉਦਾਸੀ ਸੀ ਉਹ ਚਲੇ ਗਏ ਸੀ, ਤੇ ਉਹਨੇ ਉਦਾਸੀਆਂ ਦੀ ਜੜ ਬਰਕਰਾਰ ਰੱਖ ਲਈ। ਤਾਂ ਉਹਨੇ ਦਸਮ ਪਾਤਸ਼ਾਹ ਨੂੰ ਕਿਹਾ ਵੀ ਉਹ ਆਪ ਅੱਗੇ ਹੋਇਆ ਵੀ ਤੁਸੀਂ ਬਾਅਦ ਚ ਆਇਓ, ਵੀ ਅਸੀਂ ਤੁਹਾਡਾ ਲੂਣ ਖਾਧਾ, ਵੀ ਅਸੀਂ ਕਰਦੇ ਹਾਂ ਜੰਗ ਪਹਿਲਾਂ। ਕਿ ਕਿਰਪਾਲ ਕੋਪਿਉ ਕੁਤਕੋ ਸੰਭਾਰੀ ਹਠੀ ਖਾਨ ਹਯਾਤ ਕੇ ਸੀਸ ਝਾਰੀ। ਵੀ ਕਿਰਪਾਲ ਨੇ ਕੁਤਕ ਸੀ ਉਹਦੇ ਕੋਲ ਜਿਹੜਾ ਜਿਹਦੇ ਨਾਲ ਰਗੜਾ ਲਾਉਂਦੇ ਹੁੰਦੇ ਨੇ, ਉਹੀ ਸੀਗੀ, ਕਹਿੰਦੇ ਉਹ ਸੰਭਾਲੀ ਉਹਨੇ। ਤੇ ਹੁਣ ਹਯਾਤ ਖਾਨ ਨੇ ਤਾਂ ਕਿਹਾ ਸੀ ਵੀ ਤੂੰ ਤਾਂ ਨਿਹੱਥਾ, ਉਹ ਕਹਿੰਦਾ ਵੀ ਤੈਨੂੰ ਨਹੀਂ ਪਤਾ ਕੀ ਗੱਲ ਆ, ਕਿਉਂਕਿ ਜਿਹਨੂੰ ਅਕਾਲ ਦੀ ਸ਼ਕਤੀ ਦੇ ਉੱਤੇ ਜਾਂ ਪਰਮੇਸ਼ਰ ਦੇ ਉੱਤੇ ਭਰੋਸਾ ਵੀ ਮੇਰੀ ਰੱਖਿਆ ਕਰੂਗਾ, ਵੀ ਉਹ ਫਿਰ ਡੋਲਦਾ ਨਹੀਂ ਹੈਗਾ, ਉਹ ਕੁਤਕ ਲੈ ਕੇ ਚਲਿਆ ਗਿਆ ਜਿਹੜਾ ਉਹ ਰਗੜਾ ਲਾਉਣ ਵਾਲਾ ਹੁੰਦਾ। ਉਹਨੇ ਫਿਰ ਕੀ ਕਰਿਆ, ਕਿਰਪਾਲ ਕੋਪਿਆਂ ਕੁਤਕੋ ਸੰਭਾਰੀ ਹਠੀ ਖਾਨ ਹਯਾਤ ਕੇ ਸੀਸ ਝਾਰੀ। ਉਹ ਹਠੀ ਖਾਨ ਦੇ ਸਿਰ 'ਚ ਮਾਰੀ, ਉਠੀ ਛਿੱਛ ਇੱਛੰ ਕੜਾ ਮੇ ਜੇਰੰ ਜੋਰੰ ਮਨੋ ਮਾਖਨੰ ਮਟਕੀ ਕਾਨ ਫੋਰੰ। ਵੀ ਉਹਦੀ ਮਿੱਝ ਜਿਹੜੀ ਦਿਮਾਗ ਦੇ ਵਿੱਚੋਂ, ਜਿਵੇਂ ਸਿਰ ਹੁੰਦਾ, ਸਿਰ ਐਂ ਭੰਨਤਾ ਤੇ ਸਿਰ ਦੇ ਵਿੱਚੋਂ ਕਹਿੰਦੇ ਵੀ ਮਿੱਝ ਹੁੰਦੀ ਹੈ ਜਿਹੜੀ ਜਿਹੜੀ ਚਰਬੀ ਚੁਰਬੀ ਹੁੰਦੀ ਹੈ ਸਿਰ ਦੇ ਵਿੱਚ, ਜੋ ਵੀ ਹੁੰਦਾ ਦਿਮਾਗ 'ਚ, ਉਹ ਕੱਢ ਕੇ ਬਾਹਰ ਮਾਰਿਆ। ਵੀ ਜਿਵੇਂ ਕਹਿੰਦੇ ਵੀ ਜਿਹੜਾ ਕ੍ਰਿਸ਼ਨ ਨੇ ਕਾਹਨ ਨੇ ਵੀ ਮਟਕੀ ਭੰਨੀ ਹੋਵੇ ਤੇ ਵਿੱਚੋਂ ਮੱਖਣ ਨਿਕਲ ਗਿਆ ਹੋਵੇ, ਜਿਹੜੀ ਉਹ ਦੱਸੀ ਆ ਗੱਲ। ਇਸੇ ਤਰ੍ਹਾਂ ਜੇ ਜਿਹੜੇ ਵਿਦਵਾਨ ਨੇ, ਜਿਹੜੇ ਦਸਮ ਵਿਰੋਧੀ ਵੀ ਨੇ ਜਾਂ ਹੋਰ ਨੇ, ਜਦੋਂ ਇਹਨਾਂ ਨਾਲ ਚਰਚਾ ਹੁੰਦੀ ਹੈ ਤਾਂ ਇਹ ਇਹਨਾਂ ਇਹ ਦਿਮਾਗ 'ਚ ਰਹਿੰਦੇ ਨੇ, ਇਹ ਦਿਮਾਗ ਤੋਂ ਅੱਗੇ ਇੱਕ ਬੁੱਧ ਹੀ ਹੁੰਦੀ ਹੈ ਇਹਨਾਂ ਕੋਲੇ, ਬੁੱਧ ਵੀ ਨਹੀਂ ਹੁੰਦੀ ਤੇ ਵਿਵੇਕ ਬੁੱਧ ਦੇ ਤਾਂ ਨੇੜੇ ਤੇੜੇ ਵੀ ਨਹੀਂ ਹੁੰਦੇ।
ਤੇ ਇੱਦਾਂ ਦੇ ਇਹਨਾਂ ਦਾ ਨਾਸ਼ ਕਰਨ ਵਾਸਤੇ, ਇਹਨਾਂ ਦਾ ਹੰਕਾਰ ਤੋੜਨ ਵਾਸਤੇ ਇਹੀ ਆਇਆ ਵਾ ਵੀ ਚੰਡੀ ਦੀ ਵਾਰ ਦੇ ਵਿੱਚ ਤਾਂ ਸ਼ੁਰੂ 'ਚ ਹੀ ਆ ਗਿਆ ਵੀ ਤੇਤੋਂ ਹੀ ਬਲ ਰਾਮ ਲੈ ਨਾਲ ਬਾਣਾ ਦਹਿ ਸਰਕਾਇਆ, ਤੇਤੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਰਾਇਆ। ਹੁਣ ਦੇਖੋ ਰਾਮ ਨੇ ਕੀਹਤੋਂ ਬਲ ਲਿਆ ਤੇ ਕ੍ਰਿਸ਼ਨ ਨੇ ਕੀਹਤੋਂ ਬਲ ਲਿਆ। ਬਲ ਮਤਲਬ ਕਿ ਬੁੱਧੀ ਲਈ, ਚਾਹੇ ਕਹਿ ਲਓ ਵੀ ਤਾਕਤ ਲਈ। ਰਾਮ ਨੇ ਚੰ ਕੀਹਤੋਂ ਤਾਕਤ ਲਈ? ਹੁਕਮ ਤੋਂ ਹੀ ਲਈ ਆ। ਕਿ ਕੌਣ ਵੱਡਾ ਹੋਇਆ, ਵੱਡੇ ਕੀਆਂ ਵਡਿਆਈਆਂ ਕਿਉਂ ਕਹਿੰਦੇ ਆ? ਅਕਾਲ ਤੋਂ ਹੀ ਲਿਆ ਸਾਰਾ ਕੁਝ, ਕਿਉਂਕਿ ਕਾਲ ਅਕਾਲ ਖਸਮ ਕਾ ਕੀਨਾ, ਜਿਹੜਾ ਹੁਕਮ ਆ ਅਕਾਲ ਦਾ ਹੀ ਆ, ਕਾਲ ਅਕਾਲ ਦਾ ਹੀ ਆ, ਉਹ ਤੋਂ ਹੀ ਬਲ ਲਿਆ ਰਾਮ ਨੇ, ਰਾਵਣ ਨੂੰ ਮਾਰਿਆ। ਰਾਵਣ ਚਾਹੇ ਤਾਂ ਨਿਰਾਕਾਰੀ ਦਾ ਤੇ ਭਰਮ ਦੀ ਗੱਲ ਕਰ ਲਈਏ ਤਾਂ ਉਹ ਵਿਵੇਕ ਬੁੱਧ ਲਈ ਆ। ਜੇ ਹੁਣ ਸੰਸਾਰ ਦੇ ਵਿੱਚ ਰਾਵਣ ਜਗ੍ਹਾ ਜਗ੍ਹਾ ਫਿਰਦੇ ਨੇ, ਜਿਹੜੇ ਪਾਵਰ ਰੱਖਦੇ ਨੇ, ਫਾਈਨੈਂਸ਼ੀਅਲ ਵੀ ਰੱਖਦੇ ਨੇ, ਪੋਲੀਟੀਕਲ ਵੀ ਰੱਖਦੇ ਨੇ ਸਾਰੀ, ਉਹ ਰਾਵਣ ਵਾਂਗੂ ਹੀ ਕਰ ਰਹੇ ਨੇ ਜ਼ੁਲਮ ਲੋਕਾਂ ਤੇ। ਤੇ ਜਦੋਂ ਇੱਦਾਂ ਦਾ ਵੱਧ ਜਾਂਦੇ ਨੇ ਫਿਰ ਉਹ ਹਰਜਨ ਨੂੰ ਵੀ ਪ੍ਰਗਟ ਕਰ ਦਿੰਦਾ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਫਿਰ ਫਿਰ ਖਾਲਸਾ ਪ੍ਰਗਟ ਵੀ ਕਰ ਦਿੰਦਾ ਤੇ ਇਹੋ ਜਿਹੇ ਦੈਂਤਾਂ ਦਾ ਨਾਸ਼ ਕਰਾਉਣ ਲਈ ਵੀ ਜਿੱਦਾਂ ਦੀਆਂ ਵੀ ਤਾਕਤਾਂ ਹੋਣ। ਛੇਵੇਂ ਪਾਤਸ਼ਾਹ ਨੇ ਸਿਆ ਉਹਨਾਂ ਦੀ ਵੀ ਸੰਧੀ ਕਰਾਈ ਆ, ਬਵੰਜਾ ਰਾਜਿਆਂ ਨੂੰ ਆਜ਼ਾਦ ਕਰਾਇਆ। ਤੱਤ ਖਾਲਸੇ ਦੀ ਨੀਤੀ ਤਾਂ ਇਹਨਾਂ ਦੇ ਫਰਿਸ਼ਤੇ ਵੀ ਨਹੀਂ ਜਾਣ ਸਕਦੇ ਹੈਗੇ ਸੰਸਾਰੀਆਂ ਦੀ। ਰਾਜਨੀਤੀ, ਧਰਮ ਨੀਤੀ, ਯੁੱਧ ਨੀਤੀ, ਸਾਰਾ ਕੁਝ ਹੀ ਆ ਜਾਂਦਾ ਵਿਵੇਕ ਬੁੱਧੀ ਦੇ ਵਿੱਚ ਹੀ ਆ। ਹੁਣ ਤੇਤੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਬਕਰ ਕਰਾਇਆ, ਕੰਸ ਨੂੰ ਕੇਸਾਂ ਤੋਂ ਫੜ ਕੇ ਧੂ ਕੇ ਮਾਰਿਆ, ਮਤਲਬ ਕਿ ਕਰੂਰ ਕਰਮ ਹੈ ਉਹਦਾ, ਮਾਰਨ ਵਾਲਾ ਹੀ ਆ। ਭਿਆਨਕ ਰੂਪ ਤੋਂ ਸਾਰੇ ਡਰਦੇ ਨੇ ਅਕਾਲ ਦੇ ਤੋਂ, ਜਦੋਂ ਉਹ ਦਿਖਾਉਂਦਾ ਆਪਣਾ, ਜਦੋਂ ਫਿਰ ਅਹ ਤੂਫਾਨ ਆਉਂਦੇ ਨੇ, ਜਦੋਂ ਆਹ ਭੁਚਾਲ ਆਉਂਦੇ ਨੇ, ਜਿਵੇਂ ਸੁਨਾਮੀ ਆਉਂਦੀ ਆ, ਉਹ ਉਹਦਾ ਕਰੂਰ ਰੂਪ ਹੀ ਹੁੰਦਾ। ਫਿਰ ਉਹ ਜਦੋਂ ਦਿਖਾਉਂਦਾ ਵੀ ਤੁਸੀਂ ਡੈਮ ਬਣਾ ਲਏ, ਪਾਣੀ ਨੂੰ ਰੋਕਦੇ ਹੋ, ਤੁਸੀਂ ਜਮ੍ਹਾਂ ਕਰ ਕਰਕੇ ਰੱਖਦੇ ਹੋ, ਲੋਕਾਂ ਨੂੰ ਪੀਣ ਨਹੀਂ ਦਿੰਦੇ, ਅੱਗੇ ਅੱਗੇ ਜਾਣ ਨਹੀਂ ਦਿੰਦੇ, ਕੁਦਰਤ ਨਾਲ ਛੇੜਛਾੜ ਕਰਦੇ ਹੋ, ਫਿਰ ਉਹ ਜਦੋਂ ਕਰੂਰ ਰੂਪ ਦਿਖਾਉਂਦਾ ਫਿਰ ਉਹ ਪਾਣੀ ਸਾਰਾ ਕੁਝ ਵਹਾ ਕੇ ਲੈ ਜਾਂਦਾ। ਫਿਰ ਕੁਦਰਤ ਆਪਣੀ ਸ਼ਕਤੀ ਤਾਕਤ ਤਾਂ ਦਿਖਾਉਂਦੀ ਹੈ, ਕੁਦਰਤ ਕੁਦਰਤ ਤਾਂ ਸਾਰੇ ਕਰਦੇ ਨੇ, ਪਰ ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ ਇਹ ਭੁੱਲ ਜਾਂਦੇ ਨੇ ਵੀ ਕੁਦਰਤ ਵੀ ਤਾਂ ਉਹਦਾ ਹੁਕਮ ਆ। ਤੇ ਜੇ ਕੁਦਰਤ ਆਨੰਦਮਈ ਆ, ਤੁਹਾਨੂੰ ਆਨੰਦ ਦਿੰਦੀ ਆ, ਤਾਂ ਜਦੋਂ ਕੁਦਰਤ ਨਾਲ ਛੇੜਛਾੜ ਕਰੋਗੇ, ਚਾਹੇ ਹਿਰਦੇ ਦੇ ਵਿੱਚ ਕਪਟ ਰੱਖੋਗੇ, ਤਾਂ ਦੋਨੇ ਤਰੀਕੇ ਨੇ ਉਹਦੇ ਕੋਲ ਫਿਰ ਅਕਲ ਦੇਣ ਦੇ। ਉਹ ਪ੍ਰੇਮ ਵੀ ਕਰਦਾ ਤੇ ਵਿਕਾਰ ਕੱਟਦਾ ਵੀ ਆ, ਕਿਉਂਕਿ ਹੈਗਾ ਘੱਟ ਘੱਟ ਵਿੱਚ ਹਰਜੂ ਹੀ ਆ। ਜੇ ਉਹ ਵਾਰ ਵੀ ਕਰਦਾ ਕਿਸੇ ਦੇ ਉੱਤੇ, ਅਕਲ ਦੇਣ ਨੂੰ ਹੀ ਕਰਦਾ। ਲੇਕਿਨ ਇਹ ਗੱਲ ਆ ਵੀ ਜਿਹੜਾ ਬੁੱਝੂਗਾ ਉਹ ਜਿਹੜਾ ਜਾਗਦਾ। ਲੇਕਿਨ ਤੀਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਵਿਹਾਣੀ। ਵੀ ਤਿੰਨ ਤ੍ਰੈ ਗੁਣੀ ਮਾਇਆ ਦੇ ਵਿੱਚ ਤਾਂ ਸੰਸਾਰ ਕਹਿੰਦੇ ਸੁੱਤਾ ਪਿਆ, ਜਿਹੜਾ ਜਾਗਦਾ ਵਾ ਉਸੇ ਨੂੰ ਇਹ ਪਤਾ ਵਾ। ਇਸੇ ਲਈ ਕਹਿੰਦੇ ਨੇ ਵੀ ਜਿਹਨੇ ਮਰਨ ਮਨੋਂ ਵਿਸਾਰਤਾ, ਉਹਨੇ ਇਸੇ ਲਈ ਪਰਮੇਸ਼ਰ ਦਾ ਜਦੋਂ ਕੋਈ ਕਿਸੇ ਨੂੰ ਜਨਮ ਦਿੰਦਾ, ਸੰਸਾਰ 'ਚ ਕੋਈ ਪੈਦਾ ਹੁੰਦਾ, ਉਦੋਂ ਤਾਂ ਖੁਸ਼ੀਆਂ ਮਨਾਉਂਦੇ ਨੇ, ਅਤੇ ਉਹੀ ਹੁਕਮ ਜਦੋਂ ਮਾਰਦਾ ਤਾਂ ਫਿਰ ਦੁੱਖ ਲੱਗਦਾ, ਜਦ ਕਿ ਮਾਰੇ ਰਾਖੇ ਏਕੋ ਆਪ। ਤਾਂ ਹੀ ਕਹਿੰਦੇ ਨੇ ਤਿਸਨਾ ਵੱਡਾ ਰੋਗ ਲੱਗਾ ਮਰਨ ਮਨੋਂ ਵਿਸਾਰਿਆ, ਵੀ ਮਰਨ ਮਨੋਂ ਵਿਸਾਰਿਆ ਹੋਇਆ। ਲੇਕਿਨ ਜਿਹੜਾ ਭਗਤ ਹੁੰਦਾ, ਜਿਹੜਾ ਇੱਕ ਹੋ ਕੇ ਆਰਾਧਨਾ ਕਰਦਾ, ਉਹ ਕੀ ਕਹਿੰਦਾ ਵੀ ਮੋਹਿ ਮਰਨੇ ਕਾ ਚਾਉ ਹੈ ਮਰੂੰ ਤੋ ਹਰ ਕੇ ਦਵਾਰ, ਮਤ ਹਰ ਪੁੱਛੇ ਕੌਣ ਹੈ ਪੜਾ ਹਮਾਰੇ ਬਾਰ। ਉਹਦਾ ਮਾਰਨ ਵਾਲਾ ਜਿਹੜਾ ਗੁਣ ਆ ਉਹ ਤਾਂ ਭਿਆਨਕ ਲੱਗਦਾ ਨਾ ਸੰਸਾਰ ਨੂੰ, ਜਿਹੜੇ ਸੰਸਾਰ ਦੇ ਵਿੱਚ ਸੁੱਤੇ ਪਏ ਨੇ। ਜਦ ਕਿ ਦੋਨੇ ਗੁਣ ਉਹਦੇ ਨੇ, ਮਾਰਦਾ ਵੀ ਆ ਅਤੇ ਰੱਖਦਾ ਵੀ ਆ। ਅਤੇ ਜਿਹੜਾ ਹਰ ਕਾ ਸੇਵਕ ਹੋ ਜਾਂਦਾ, ਹਰ ਹਰ ਜਨ ਹੋ ਜਾਂਦਾ, ਉਹ ਜਨਮ ਅਤੇ ਮਰਨ ਦੋਹਾਂ ਤੋਂ ਹੀ ਬਾਹਰ ਹੋ ਜਾਂਦਾ ਫਿਰ। ਜਨਮ ਮਰਨ ਦੂਹੋਂ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਏ ਹਰ ਸਿਉ ਲੈਣ ਮਿਲਾਏ। ਜਨਮ ਜਿਹੜੇ ਹਰ ਜਨ ਹੁੰਦੇ ਨੇ ਉਹ ਜਨਮ ਅਤੇ ਮਰਨ ਤੋਂ ਦੋਹਾਂ ਤੋਂ ਬਾਹਰ ਨਿਕਲ ਜਾਂਦੇ ਨੇ। ਭਗਤ ਹੁੰਦੇ ਨੇ ਜਿਹੜੇ, ਉਹ ਕਰਦੇ ਕੀ ਨੇ? ਜੀ ਦਾਨ ਦੇ ਭਗਤੀ ਲਾਏ। ਜੀ ਦਾ ਦਾਨ ਕੀ? ਆਤਮ ਗਿਆਨ। ਜੀ ਅੰਦਰਲਾ ਨਾ ਵੀ ਆਪਣੀ ਆਤਮਾ, ਅੰਤਰਾਤਮਾ, ਉਹਨੂੰ ਦਾਨ ਦੇਣਾ ਕੀ ਆ? ਜਦੋਂ ਉਹਨੂੰ ਉਪਦੇਸ਼ ਦਿੰਦੇ ਹਾਂ, ਗਿਆਨ ਦਿੰਦੇ ਹਾਂ, ਕਿਸੇ ਦੇ ਹਿਰਦੇ ਦੇ ਵਿੱਚ ਕੋਈ ਗੱਲ ਚਾਨਣ ਕਰ ਦੇਵੇ, ਉਹ ਆ ਜੀ ਦਾਨ। ਜੀ ਦਾਨ ਹੀ ਅਸਲੀ ਦਾਨ ਮੰਨਿਆ ਗਿਆ। ਜੀ ਦਾਨ ਦੇ ਭਗਤੀ ਲਾਏ, ਭਗਤੀ ਲਵਾਉਂਦੇ ਨੇ, ਲਾਉਣ ਦੇ ਵਿੱਚ ਮਦਦ ਕਰਦੇ ਨੇ ਹਰ ਜਨ। ਹਰ ਸਿਉ ਲੈਣ ਮਿਲਾਏ, ਬਹੁਤ ਅਹਿਮ ਗੱਲ ਆ। ਹਰ ਸਿਉ ਲੈਣ ਮਿਲਾਏ ਕਿਹਾ, ਦੇਣ ਮਿਲਾਏ ਨਹੀਂ, ਕਿਉਂਕਿ ਕਿਉਂਕਿ ਆਪ ਮਿਲੇ ਹੋਏ ਨੇ ਤਾਂ ਜੀ ਦਾਨ ਦੇ ਕੇ ਸੰਗਤ ਨੂੰ ਬੁਲਾਉਂਦੇ ਨੇ। ਹਰ ਜਨ ਦਾ ਇਹ ਕੰਮ ਹੁੰਦਾ, ਪ੍ਰਚਾਰਕਾਂ ਦਾ ਇਹ ਕੰਮ ਸੀ। ਮਰਨ ਬਹੁਤ ਗਿਣਤੀ ਦੇ ਵਿੱਚ ਪ੍ਰਚਾਰਕ ਨੇ ਜੋ ਸਟੇਜਾਂ 'ਤੇ ਬਹਿ ਕੇ ਪ੍ਰਚਾਰ ਕਰਦੇ ਨੇ, ਉਹਨਾਂ ਨੇ ਵੀ ਵਿਸਾਰਿਆ ਹੋਇਆ। ਸੱਚ ਪਤਾ ਹੁੰਦੇ ਹੋਏ ਵੀ ਸੱਚ ਨਾ ਬੋਲਣਾ, ਸਿਰਫ ਕਿ ਵੀ ਸਾਨੂੰ ਸਟੇਜ ਨਹੀਂ ਦੇਣੀ ਕਿਸੇ ਨੇ, ਬਸ ਉਹ ਉੱਥੇ ਪ੍ਰਵਾਨ ਨਹੀਂ ਹੁੰਦੇ। ਕਿਉਂਕਿ ਉੱਥੇ ਕੌਣ ਪ੍ਰਵਾਨ ਹੁੰਦਾ ਦਰਗਾਹ 'ਚ? ਪੰਚ ਪ੍ਰਵਾਨ, ਪੰਚ ਪ੍ਰਧਾਨ, ਪੰਚੇ ਪਾਵੇ ਦਰਗਹਿ ਮਾਨ। ਜਿਹੜਾ ਸ਼੍ਰੋਮਣੀ ਆ, ਜਿਹੜਾ ਸੰਸਾਰ ਤੋਂ ਉੱਤੇ ਉੱਠ ਗਿਆ, ਜਿਹਨੂੰ ਭਰੋਸਾ। ਜੇ ਕਬੂਤਰ ਨੂੰ ਦੇ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲਏ ਵੀ ਮੇਰਾ ਬਚਾਅ ਹੋ ਜੂ, ਕਾਲ ਦੇ ਪੰਜੇ ਤੋਂ ਕੋਈ ਨਹੀਂ ਬਚਿਆ, ਉੱਥੇ ਹਿਸਾਬ ਦੇਣਾ ਪੈਣਾ। ਇਹ ਲੇਖਾ ਹੀ ਲਿਖਿਆ ਜਾ ਰਿਹਾ, ਗੁਰੂ ਦੀ ਗੱਲ ਨੂੰ ਤੋੜ ਮਰੋੜ ਕੇ ਅੱਗੇ ਪੇਸ਼ ਕੀਤਾ ਜਾ ਰਿਹਾ ਇਹਨਾਂ ਵੱਲੋਂ। ਇਸ ਲਈ ਕਾਲ ਦਾ ਭਿਆਨਕ ਰੂਪ ਗੁਰੂ ਨਾਲ ਗੱਦਾਰੀ ਕਰਨ ਵਾਲਿਆਂ ਨੂੰ ਵੀ ਦੇਖਣਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।